ਵਿੱਚ ਪਾਣੀ ਹੀ ਪਾਣੀ ਹੋ ਚੁੱਕੀ ਹੈ। ਮੱਕੀ ਅਤੇ ਮੂੰਗੀ ਦੀ ਫਸਲ ਤਬਾਹ ਹੋ ਚੁੱਕੀ ਹੈ। ਦਰਅਸਲ ਰਜਵਾਹਾ ਟੁੱਟ ਚੁੱਕਿਆ ਹੈ, ਜਿਸ ਕਰਕੇ ਕਈ ਪਿੰਡਾਂ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਤਾਂ ਲੋਕ ਜਿਹੜੇ ਹੈ ਇਸ ਪਾੜ ਨੂੰ ਭਰਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਨੇ, ਪਰ ਇਸ ਸਭ ਦੇ ਬਾਵਜੂਦ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਹੈ ਕਿ ਤਕਰੀਬਨ 100 ਏਕੜ ਮੂੰਗੀ ਅਤੇ ਮੱਕੀ ਦੀ ਫਸਲ ਬਰਬਾਦ ਹੋ ਚੁੱਕੀ ਹੈ। ਤਾਂ ਤੇ ਬੜੀ ਤੇਜ਼ ਰਫ਼ਤਾਰ ਦੇ ਨਾਲ ਪਾਣੀ ਅੱਗੇ ਵਧ ਰਿਹਾ, ਇੱਥੋਂ ਤੱਕ ਕਿ ਘਰਾਂ ਨੂੰ ਵੀ ਨੁਕਸਾਨ ਪਹੁੰਚਾ ਦਿੱਤਾ ਹੈ। ਨਹਿਰੀ ਵਿਭਾਗ ਦੇ ਅਧਿਕਾਰੀਆਂ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕੋਈ ਵੀ ਅਧਿਕਾਰੀ ਜਾਂ ਕਰਮਚਾਰੀ ਮੌਕੇ ਦੇ ਉੱਤੇ ਨਹੀਂ ਪਹੁੰਚੇ। ਪਿੰਡ ਵਾਸੀਆਂ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਇਸ ਪਾੜ ਨੂੰ ਭਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜੇਕਰ ਇਹ ਪਾੜ ਨਾ ਭਰਿਆ ਤਾਂ ਕਈ ਪਿੰਡਾਂ ਦੇ ਵਿੱਚ ਪਾਣੀ ਹੀ ਪਾਣੀ ਹੋ ਸਕਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਪਿੰਡ ਦੇ ਲੋਕਾਂ ਦੇ ਸਾਹ ਸੁੱਕੇ ਪਏ ਨੇ, ਕਿਉਂਕਿ ਸੂਏ ਦੇ ਵਿੱਚ ਪਾੜ ਪੈ ਜਾਂਦਾ ਹੈ ਤੇ ਇਹ ਪਾੜ ਦੇ ਕਰਕੇ ਤਕਰੀਬਨ 100 ਏਕੜ ਫਸਲ ਤਬਾਹ ਹੋ ਚੁੱਕੀ ਹੈ। ਜੇਕਰ ਇਸ ਪਾੜ ਨੂੰ ਨਾ ਰੋਕਿਆ ਗਿਆ ਤਾਂ ਆਉਣ ਵਾਲੇ ਕੁਝ ਘੰਟਿਆਂ ਦੇ ਦਰਮਿਆਨ ਹੀ ਕਈ ਘਰਾਂ ਅਤੇ ਹੋਰ ਫਸਲਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਮਾਨਸਾ ਦੇ ਪਿੰਡ ਰੱਲਾ ਦੀਆਂ ਤਸਵੀਰਾਂ ਸਾਹਮਣੇ ਆਏ ਨੇ, ਜਿੱਥੇ ਕਿ ਸੂਆ ਟੁੱਟਣ ਜਾਣ ਕਰਕੇ ਇਹ ਤਬਾਹੀ ਦਾ ਮੰਜ਼ਰ ਵੇਖਣ ਨੂੰ ਮਿਲ ਰਿਹਾ ਹੈ। ਬੜੇ ਜਦੋਜਹਿਦ ਕਰਕੇ ਮਿੱਟੀ ਨਾਲ ਮਿੱਟੀ ਹੋ ਕੇ ਕਿਸਾਨਾਂ ਦੇ ਵੱਲੋਂ ਆਪਣੀ ਫਸਲ ਬੋਈ ਗਈ ਸੀ, ਪਰ ਉਹ ਫਸਲ ਜਿਹੜੀ ਹੈ ਹੁਣ ਤਬਾਹ ਹੋ ਚੁੱਕੀ ਹੈ, ਤਕਰੀਬਨ 100 ਏਕੜ, ਕਿਉਂਕਿ ਪਾਣੀ ਜਿਹੜਾ ਬੜੀ ਤੇਜ਼ ਰਫ਼ਤਾਰ ਦੇ ਨਾਲ ਅੱਗੇ ਵਧਦਾ ਹੋਇਆ ਵਿਖਾਈ ਦੇ ਰਿਹਾ। ਹਾਲਾਤ ਇਸ ਪਿੰਡ ਦੇ ਇਹ ਬਣ ਗਏ ਨੇ ਕਿ ਫਸਲ ਦੇ ਨਾਲ ਨਾਲ ਘਰਾਂ ਨੂੰ ਵੀ ਇਹ ਪਾਣੀ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ। ਤਾਂ ਪਿੰਡ ਵਾਸੀਆਂ ਦੇ ਵੱਲੋਂ ਆਪਣੇ ਜੋ ਹੈ ਪੱਧਰ ਦੇ ਉੱਤੇ ਇਸ ਪਾੜ ਨੂੰ ਭਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਦੋਜਹਿਦ ਕੀਤੀ ਜਾ ਰਹੀ ਹੈ। ਨਹਿਰੀ ਵਿਭਾਗ ਦਾ ਅਧਿਕਾਰੀ ਅਜੇ ਤੱਕ ਕੋਈ ਵੀ ਨਹੀਂ ਪਹੁੰਚਿਆ, ਇਹ ਇਲਜ਼ਾਮ ਪਿੰਡ ਵਾਸੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ।
ਕਾਰਨ ਤਾਂ ਬਾਈ ਜੀ ਇਹ ਹੈ, ਮਤਲਬ ਜਿਹੜੀ ਮਹਿਕਮੇ ਦੀਆਂ ਵੀ ਵੱਡੀਆਂ ਗਲਤੀਆਂ ਨੇ, ਜਿਵੇਂ ਹੁਣ ਆਹ ਪਰੜੀਆਂ ਇਹ ਚਾਲੂ ਹੋਣ, ਪਰੜੀਆਂ ਚਾਲੂ ਹੋਣ ਤਾਂ ਨਾ ਨੁਕਸਾਨ ਹੋਵੇ। ਕੋਈ ਸਾਡੇ ਜ਼ਿਮੀਂਦਾਰ ਭਰਾਵਾਂ ਦਾ ਵੀ ਇਹ ਪਰੜੀ ਵੱਢ ਲੈਂਦੇ ਨੇ, ਹਨਾ। ਇਹਦੇ ਵਿੱਚੋਂ ਦੂਜੀ ਗੱਲ ਸਾਰਿਆਂ ਤੋਂ ਵੱਡੀ, ਅਸੀਂ ਤਾਂ ਮਹਿਕਮੇ ਦੀ ਅਣਗਹਿਲੀ ਮੰਨਦੇ ਹਾਂ। ਹੁਣ ਇਹਨਾਂ ਨੇ ਐਂ ਕਹਤਾ ਵੀ ਸਰਕਾਰ ਨੇ ਵੀ ਟੇਲਾਂ 'ਤੇ ਪਾਣੀ ਦਿਓ, ਸੂਇਆਂ ਦੀ ਵੀ ਮੁਰੰਮਤ ਨਹੀਂ ਹੋ ਰਹੀ। ਸਾਡੇ ਜਦੋਂ ਪਹਿਲਾਂ ਦੋ ਵਾਰੀ ਸੂਆ ਟੁੱਟਿਆ, ਘੁੰਮਣ ਰਾਜ ਬਾਹਾ ਟੁੱਟਿਆ, ਉਦੋਂ ਵੀ ਅਸੀਂ ਆਖਿਆ ਜੀ ਸੂਇਆਂ ਦੀ ਸਫਾਈ ਕਰਾਓ। ਫਿਰ ਇਦੋਂ ਅੱਗੇ ਜਾ ਕੇ 10-20 ਕਿੱਲੇ ਵਾਹੀ, ਉਦੋਂ ਵੀ ਐਕਸ਼ਨ ਸਾਹਿਬ ਨੂੰ ਵੀ, SDM ਸਾਹਿਬ ਨੂੰ ਵੀ ਸਪੈਸ਼ਲ ਕਿਹਾ ਵੀ ਸਾਰੇ ਇਹਦੀ ਮੁਰੰਮਤ ਕਰਾਓ ਜੀ। ਉਹ ਕੇਰਾਂ ਤਾਂ ਬਸ ਉਦੋਂ ਤਾਂ ਮਹਿਕਮਾ ਸਾਰਾ ਲਾ ਲਾ ਵੀ ਕਹਿੰਦਾ ਵੀ ਜੇ ਕਰਾਉਣੇ ਆ ਜੀ, ਐਂ ਕਰਦੇ ਆ। ਹੁਣ ਅੱਜ ਦੀ ਤੁਸੀਂ ਲਾ ਲਓ, ਅੱਜ ਸਵੇਰੇ ਦਾ 6 ਵਜੇ ਦੀ SDM ਸਾਹਿਬ ਨਾਲ, ਐਕਸ਼ਨ ਸਾਹਿਬ ਨਾਲ ਗੱਲ ਹੋਈ ਹੈ, ਇੱਕ ਵੀ ਅਧਿਕਾਰੀ ਨਹੀਂ ਇੱਥੇ ਆ ਰਿਹਾ, ਇੱਕ ਵੀ ਅਧਿਕਾਰੀ ਨਹੀਂ ਪਹੁੰਚਿਆ। ਹੁਣ ਇੱਧਰਲੀ ਸਾਈਡ ਤੁਸੀਂ ਨਿਗਾਹ ਮਾਰ ਲਓ, ਇਹ ਘਰ ਨੇ, ਘਰਾਂ ਨੂੰ ਨੁਕਸਾਨ ਹੈ, ਮੱਕੀ ਦੀ ਫਸਲ ਨੂੰ, ਮੂੰਗੀ ਦੀ ਨੂੰ, ਤੇ ਜਿਹੜੀਆਂ ਪੌਦ ਵਗੈਰਾ ਬੀਜੀ ਹੋਈ ਸੀ ਜੀਰੀ ਦੀ, ਉਹ ਨੁਕਸਾਨ ਹੀ ਨੁਕਸਾਨ ਹੈ। ਐਦੂ ਬਾਅਦ ਉਹ ਜਾਨੀ ਮਾਲੀ ਨੁਕਸਾਨ ਵੀ ਹੋਊਗਾ ਜੇ ਆਹ ਨਾ ਬੰਦ ਹੋਇਆ। ਹੁਣ ਵੀ ਲਾ ਲਓ ਵੀ ਜਥੇਬੰਦੀ ਤੌਰ ਤੇ ਵੀ ਅਸੀਂ ਆਪਦੀ ਪੂਰੀ ਕੋਸ਼ਿਸ਼ ਕਰੀ ਜਾਂਦੇ ਹਾਂ ਸਿੱਧੂਪੁਰ ਦੇ ਤੌਰ ਤੇ, ਪਰ ਲੋਕਾਂ ਨੂੰ ਵੀ ਮਤਲਬ ਇਹ ਗੁੰਜਾਇਸ਼ ਕਰਦੇ ਹਾਂ ਵੀ ਅਸੀਂ ਤੁਸੀਂ ਵੱਧ ਤੋਂ ਵੱਧ ਹੁਣ ਇੱਥੇ ਪਹੁੰਚ ਕੇ ਭਾਈ ਇਹਨੂੰ ਆਪਾਂ ਇੱਕ ਵਾਰ ਬੰਦ ਕਰੀਏ। ਤੇ ਉਦੋਂ ਬਾਅਦ ਜਿਹੜਾ ਇਹ ਪ੍ਰਸ਼ਾਸਨ ਸੁੱਤਾ ਪਿਆ, ਇਹ ਸਾਨੂੰ ਕਹਿੰਦੇ ਨੇ ਵੀ ਇਹ ਸੜਕਾਂ ਤੇ ਬਹਿ ਜਾਂਦੇ, ਸਾਡੇ ਆਪਦੇ ਲੋਕ ਹੀ ਕਹਿਣ ਲੱਗ ਜਾਂਦੇ ਆ ਵੀ ਸੜਕਾਂ ਤੇ ਬੈਠ ਗਏ ਜੀ ਇਹ। ਉਹ ਅਸੀਂ ਮਜਬੂਰੀ ਵੱਸ ਜਾ ਕੇ ਸੜਕਾਂ ਤੇ ਬਹਿੰਦੇ ਹਾਂ ਜਦੋਂ ਸਾਡਾ ਕੋਈ ਅਧਿਕਾਰੀ ਸੁਣ ਨਹੀਂ ਰਿਹਾ। 5 ਵਜੇ ਦਾ ਮਹਿਕਮੇ ਨੂੰ ਸਾਰੇ ਨੂੰ ਫੋਨ ਹੋਇਆ ਹੋਇਆ, ਇੱਕ ਵੀ ਅਧਿਕਾਰੀ ਨਹੀਂ ਪਹੁੰਚਿਆ ਸਾਡੇ। ਹੁਣ ਸਾਡਾ ਮਜਬੂਰੀ ਬਸ ਅਸੀਂ ਦੇਖਦੇ ਹਾਂ, ਘੰਟਾ ਹੋਰ ਉਡੀਕਦੇ ਹਾਂ ਉਹਨਾਂ ਨੂੰ, ਐਦੂ ਬਾਅਦ ਅਸੀਂ ਸੜਕ ਰੋਕਾਂਗੇ।
ਨੁਕਸਾਨ ਤਾਂ ਬਹੁਤ ਹੋ ਗਿਆ ਤੇ ਹਜੇ ਹੱਦ ਤੋਂ ਵੱਧ ਹੋ ਸਕਦਾ ਹੈਗਾ। 500 ਕਿੱਲਾ ਡੁੱਬ ਚੁੱਕਿਆ ਤੇ ਬਾਕੀ ਆਪਣੇ ਘਰ ਆ ਗਾਹਾਂ, ਉਹਨਾਂ ਨੂੰ ਵੀ ਖਤਰਾ ਹੈਗਾ, ਉਹ ਵੀ ਡੁੱਬ ਸਕਦੇ ਤੇ ਇੱਦੂ ਗਾਹਾਂ ਹੋਰ ਵੀ ਕਈ ਕਿੱਲੇ ਡੁੱਬ ਸਕਦੇ ਨੇ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਵੀ ਇਹਦੀ ਸਫਾਈ ਕਰਾਈ ਜਾਵੇ, 6 ਮਹੀਨਿਆਂ 'ਚ ਦੋ ਵਾਰੀ ਟੁੱਟ ਚੁੱਕਿਆ ਹੈਗਾ।
ਨੁਕਸਾਨ ਤਾਂ ਜੀ ਇੱਥੇ ਜਿੰਨਾ ਆਪਣਾ ਦੇਖੋ ਆ ਕੈਮਰਾ ਮਾਰ ਕੇ ਦੇਖੋ ਕੈਮਰਾ ਜੀ, ਕਿੱਥੋਂ ਤੱਕ ਪਾਣੀ ਦਿੰਦਾ, ਮੈਨੂੰ ਲੱਗਦਾ ਘੱਟੋ ਘੱਟ 20 ਲੱਖ ਦਾ ਨੁਕਸਾਨ ਹੋ ਸਕਦਾ ਜੀ, ਕਿਉਂਕਿ ਅੱਜ ਕੱਲ੍ਹ ਹੁਣ ਹਰ ਇੱਕ ਬੰਦੇ ਨੇ ਮੂੰਗੀ ਬੀਜੀ ਹੋਈ ਹੈ, ਕਿਸੇ ਨੇ ਮੱਕੀ ਬੀਜੀ ਹੈ, ਕਿਸੇ ਨੇ ਮੂੰਗੀ, ਤੇ ਕੁੱਲ ਮਿਲਾ ਕੇ 20 ਲੱਖ ਤੱਕ ਤੋਂ ਜ਼ਿਆਦਾ ਹੀ ਨੁਕਸਾਨ ਆ, ਉੱਪਰ ਆਈ ਤੋਂ ਘੱਟ ਨਹੀਂ ਹੈਗਾ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਆ ਜੀ, ਇਹ ਤੋਂ ਪਹਿਲਾਂ ਵੀ ਦੋ ਵਾਰ ਇੱਥੇ ਨੱਕਾ ਟੁੱਟ ਰਿਹਾ ਜੀ, ਇਹਦੇ 1 ਕਿਲੋਮੀਟਰ ਪਹਿਲਾਂ ਪਿਛਲੇ ਸਾਲ ਟੁੱਟਿਆ ਸੀਗਾ, ਆਹ ਪਿੱਛੇ ਟੁੱਟਿਆ ਸਿਆਲ 'ਚ, ਹੁਣ ਇਹ ਹੋ ਗਿਆ। ਅਸੀਂ ਸਰਕਾਰ ਤੋਂ ਮੰਗ ਇਹ ਕਰਦੇ ਹਾਂ ਵੀ ਇਹਦਾ ਕੋਈ ਪੱਕਾ ਹੱਲ ਕਰਿਆ ਜਾਵੇ, ਕਿਸੇ ਕਿਸਮ ਦਾ ਵੀ ਕੋਈ ਨਿਸ਼ਾਨਦੇਹੀ ਕਰਾਉਣ ਜਾਂ ਕੁਝ ਵੀ ਕਰਾਉਣ, ਇਹਦਾ ਪੱਕਾ ਹੱਲ ਹੋਣਾ ਚਾਹੀਦਾ। ਬਾਰ-ਬਾਰ ਇਹ ਨੁਕਸਾਨ ਇਹਨਾਂ ਕਿਸਾਨਾਂ ਤੋਂ ਨਹੀਂ ਝੱਲਿਆ ਜਾਂਦਾ।